ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਤੇਜ਼ਾਬ, ਖਾਰ ਅਤੇ ਲੂਣ। ਤੇ ਬੱਚਿਓ, ਇਸ ਪੂਰੇ ਅਧਿਆਇ ਨੂੰ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਲੜੀ ਸ਼ੁਰੂ ਕਰਦੇ ਹੋਏ ਅਸੀਂ ਪਹਿਲੇ 8 ਸਵਾਲ ਜਿਹੜੇ ਮੈਂ ਆਪ ਜੀ ਲਈ ਤਿਆਰ ਕੀਤੇ ਹਨ, ਉਹ ਅਸੀਂ ਕਰਾਂਗੇ ਤੇ ਇਸ ਤਰ੍ਹਾਂ ਇਸ ਲੜੀ ਨੂੰ ਅੱਗੇ ਵੀ ਤੋਰਾਂਗੇ ਤੇ ਸਾਰੇ ਚੈਪਟਰ ਨੂੰ, ਸਾਰੇ ਅਧਿਆਇ ਨੂੰ ਅਸੀਂ ਪੂਰਾ ਕਵਰ ਕਰਨ ਦਾ ਯਤਨ ਕਰਾਂਗੇ। ਸੋ ਤੁਸੀਂ ਇਸ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਜਿਹੜੇ ਸਵਾਲ ਅਤੇ ਉੱਤਰ ਤੁਹਾਡੇ ਲਈ ਤਿਆਰ ਕੀਤੇ ਗਏ ਨੇ, ਸਾਰੇ ਤੁਸੀਂ ਆਪਣੀ ਨੋਟਬੁੱਕ ਵਿੱਚ, ਕਾਪੀ ਵਿੱਚ ਉਤਾਰ ਲਓ ਤੇ ਮਗਰੋਂ ਦੀ ਇਹਨਾਂ ਨੂੰ ਯਾਦ ਕਰਕੇ, ਕੰਠ ਕਰਕੇ, ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 7ਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ ਤੇ ਲਿਸਟ ਨੂੰ ਸਕਰੋਲ ਕਰੋ, ਉੱਥੇ ਤੁਹਾਨੂੰ ਮਿਲੇਗੀ 7th English, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ 7ਵੀਂ ਗਣਿਤ, ਜਿਹਦੇ 'ਚ ਤੁਹਾਡੀ ਗਣਿਤ ਦੀ ਕਿਤਾਬ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ 7th maths, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਮੀਡੀਅਮ ਦੀ ਮੈਥ ਦੀ ਕਿਤਾਬ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਇੱਕ ਹੈਗੀ ਹੈ ਬੱਚਿਓ ਗਣਿਤ ਦੇ ਸਿਧਾਂਤ, ਜਿਹਦੇ ਵਿੱਚ ਗਣਿਤ ਦੀਆਂ ਮੁੱਢਲੀਆਂ ਗੱਲਾਂ ਸਮਝਾਈਆਂ ਗਈਆਂ ਹਨ। ਤੇ ਇੱਕ ਹੈਗੀ ਹੈ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਐਬਰੀਵੀਏਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ। ਸੋ ਤੁਸੀਂ ਇਹਨਾਂ ਪਲੇਲਿਸਟਾਂ 'ਚ ਜਿਹੜੇ ਪਈ ਵੀਡੀਓਜ਼ ਨੇ ਚੈਨਲ ਤੇ ਜਾ ਕੇ ਉਹ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਵਾਲੇ ਸਵਾਲ। ਪਹਿਲਾ ਸਵਾਲ ਬਣਾਇਆ ਹੈ, ਆਪਣੇ ਆਲੇ ਦੁਆਲੇ ਖਾਣ ਪੀਣ ਵਾਲੇ ਕੁਝ ਪਦਾਰਥ ਅਤੇ ਉਹਨਾਂ ਦੇ ਸਵਾਦ ਲਿਖੋ। ਸੋ ਇਹ ਤੇ ਬੱਚਿਓ ਬੜੀ ਹੀ ਸਧਾਰਨ ਜਿਹਾ ਸਵਾਲ ਹੈਗਾ, ਪਰ ਇਹ ਜਿਹੜਾ ਵਿਸ਼ਾ ਹੈ ਸਾਡਾ ਤੇਜ਼ਾਬ, ਖਾਰ ਅਤੇ ਜਿਹੜੇ ਲੂਣ, ਇਹ ਉਹਦੇ ਨਾਲ ਜੁੜਿਆ ਹੋਇਆ, ਠੀਕ ਹੈ। ਸੋ ਇਹ ਤੁਸੀਂ ਜਾਣਦੇ ਹੀ ਹੋ, ਖੰਡ, ਸ਼ੱਕਰ, ਗੁੜ, ਖਜੂਰ, ਇਹਨਾਂ ਦਾ ਸਵਾਦ ਮਿੱਠਾ ਹੁੰਦਾ, ਠੀਕ ਹੈ। ਫਿਰ ਕਰੇਲਾ, ਮਿਰਚ, ਬੇਕਿੰਗ ਪਾਊਡਰ, ਜਿਹੜਾ ਕਈ ਵਾਰ ਅਸੀਂ ਕੋਈ ਡੋਸਾ ਬਣਾਉਣ ਲਈ ਜਾਂ ਭਟੂਰੇ ਬਣਾਉਣ ਲਈ ਪਾਉਂਦੀਆਂ ਜਿੱਦਾਂ ਬੀਬੀਆਂ ਹੈ ਨਾ, ਸੁਆਣੀਆਂ ਪਾਉਂਦੀਆਂ। ਫਿਰ ਨਿੰਮ ਦੇ ਪੱਤੇ, ਰਸੌਂਤ ਜਿਹੜੀ ਹੁੰਦੀ ਹੈ, ਇਹ ਕੌੜਾ ਹੁੰਦਾ, ਠੀਕ ਹੈ। ਸਧਾਰਨ ਲੂਣ, ਕਾਲਾ ਲੂਣ, ਇਹਨਾਂ ਦਾ ਸਵਾਦ ਲੂਣਾ ਹੁੰਦਾ। ਅਤੇ ਸੰਤਰਾ, ਨਿੰਬੂ, ਔਲਾ, ਇਮਲੀ, ਅੰਬਚੂਰ, ਇਹ ਖੱਟਾ ਹੁੰਦਾ। ਸੋ ਚਾਰ ਮੁੱਢਲੇ ਜਿਹੜੇ ਸਵਾਦ ਨੇ ਬੱਚਿਓ, ਮਿੱਠਾ, ਕੌੜਾ, ਲੂਣਾ ਅਤੇ ਖੱਟਾ, ਠੀਕ ਹੈ। ਹੁਣ ਇੱਥੇ ਬੱਚੇ ਸਾਵਧਾਨੀ ਦੀ ਗੱਲ ਹੈ, ਇਹ ਸਾਰੇ ਸਵਾਦ ਸਾਨੂੰ ਕਿੱਦਾਂ ਪਤਾ ਨੇ? ਕਿਉਂਕਿ ਸਾਰੀਆਂ ਚੀਜ਼ਾਂ ਖਾਣ ਵਾਲੀਆਂ ਨੇ ਅਤੇ ਅਸੀਂ ਇਹਨਾਂ ਨੂੰ ਚੱਖ ਕੇ ਖਾ ਕੇ ਦੇਖਿਆ ਹੋਇਆ ਕਦੀ ਨਾ ਕਦੀ। ਪਰ ਕੋਈ ਵੀ ਅਣਜਾਣ ਚੀਜ਼ ਜਿਹਦੇ ਬਾਰੇ ਜਾਣਕਾਰੀ ਨਾ ਹੋਵੇ, ਉਹਨੂੰ ਕਦੀ ਵੀ ਚੱਖ ਕੇ ਨਹੀਂ ਦੇਖਣਾ ਚਾਹੀਦਾ। ਸੋ ਇਸ ਕਰਕੇ ਇਹ ਸਾਵਧਾਨੀ ਰੱਖਣੀ ਹੈ, ਕਿਸੇ ਵੀ ਅਣਜਾਣ ਪਦਾਰਥ ਦਾ ਚੱਖ ਕੇ ਜਾਂ ਛੂਹ ਕੇ, ਛੂਹਣ ਦੇ ਨਾਲ ਵੀ ਕਈ ਵਾਰ ਬੱਚਿਓ ਜਿਹਦਾ ਤੇਜ਼ਾਬ ਬੜੇ ਤੇਜ਼ ਹੁੰਦੇ ਨੇ, ਉਹਨੂੰ ਛੂਹਾਂਗੇ ਤੇ ਸਾਡੀ ਚਮੜੀ ਸੜ ਜਾਏਗੀ ਜਾਂ ਕੋਈ ਰਿਐਕਸ਼ਨ ਹੋ ਜਾਏਗੀ, ਐਲਰਜੀ ਹੋ ਜਾਏਗੀ, ਠੀਕ ਹੈ। ਸੋ ਅਣਜਾਣ ਵਸਤੂ ਜਿਹੜੀ ਹੈ, ਅਣਜਾਣ ਪਦਾਰਥ ਦਾ ਚੱਖ ਕੇ ਜਾਂ ਛੂਹ ਕੇ ਪਰਖ ਕਰਨ ਦਾ ਯਤਨ ਕਦੇ ਵੀ ਨਹੀਂ ਕਰਨਾ ਚਾਹੀਦਾ, ਇਸ ਨਾਲ ਨੁਕਸਾਨ ਹੋ ਸਕਦਾ ਹੈ, ਠੀਕ ਹੈ। ਸੋ ਇਹ ਗੱਲ ਨੂੰ ਖਿਆਲ ਰੱਖਣਾ ਹੈ। ਮੈਂ ਇਹ ਜਿਹੜਾ ਪਹਿਲਾ ਸਵਾਲ ਸੀ ਇਹਦੇ ਨਾਲ ਇਹ ਗੱਲ ਜੋੜ ਦਿੱਤੀ ਹੈ, ਤੁਹਾਡੀ ਕਿਤਾਬ 'ਚ ਵੀ ਇਹ ਗੱਲ ਲਿਖੀ ਹੋਈ ਹੈ, ਠੀਕ ਹੈ।
ਅਗਲਾ ਸਵਾਲ ਦੂਜਾ, ਕਿਹੜੇ ਪਦਾਰਥਾਂ ਨੂੰ ਤੇਜ਼ਾਬ ਤੇ ਅੰਗਰੇਜ਼ੀ ਵਿੱਚ ਅਸੀਂ ਕਹਿੰਦੇ ਐਸਿਡ ਕਿਹਾ ਜਾਂਦਾ ਹੈ? ਸੋ ਜਵਾਬ ਇਹਦਾ ਬੜਾ ਮਹੱਤਵਪੂਰਨ ਸਵਾਲ ਹੈ ਬੱਚਿਓ, ਇਹ ਮਤਲਬ ਇਮਤਿਹਾਨਾਂ ਵਿੱਚ ਆਉਂਦੇ ਨੇ ਇੱਦਾਂ ਦੇ ਸਵਾਲ। ਜਿਹੜੇ ਪਦਾਰਥ ਸਵਾਦ ਵਿੱਚ ਖੱਟੇ ਹੁੰਦੇ ਹਨ ਅਤੇ ਨੀਲੇ ਲਿਟਮਸ ਨੂੰ ਲਾਲ ਭਾਵ ਰੈੱਡ ਕਰ ਦਿੰਦੇ ਹਨ, ਉਹਨਾਂ ਪਦਾਰਥਾਂ ਨੂੰ ਤੇਜ਼ਾਬ ਕਿਹਾ ਜਾਂਦਾ ਹੈ, ਜਿਵੇਂ ਕਿ ਔਲਾ, ਨਿੰਬੂ, ਇਮਲੀ ਆਦਿ। ਤੇ ਬੱਚਿਓ, ਇਹ ਚੇਤਾ ਕਰਨ ਦਾ ਕੀ ਤਰੀਕਾ ਹੈ? ਐਸਿਡ, ਐਸਿਡ ਦੇ ਸਪੈਲਿੰਗ ਹੁੰਦੇ ਨੇ ਤੇ DRED, ਇਹ ਚੇਤਾ ਰੱਖੋ। ਤੇ ਮੈਂ ਰੈੱਡ ਨੂੰ ਲਾਲ ਕਰ ਦਿੱਤਾ ਹੈ ਵੀ ਜਿਹੜੇ ਐਸਿਡ ਨੇ ਨੀਲੇ ਲਿਟਮਸ ਨੂੰ ਲਾਲ ਰੰਗ ਕਰ ਦਿੰਦੇ ਨੇ। ਇਹ ਬੱਚਿਓ, ਇਹ ਮੈਂ ਤਾਂ ਇੱਥੇ ਪਾਇਆ ਹੈ, ਇਹਨਾਂ ਤੁਹਾਨੂੰ ਚੇਤਾ ਰਹਿ ਜਾਏਗਾ, ਕਿਉਂਕਿ ਕਈ ਵਾਰ ਲਾਲ ਨੀਲੇ ਦਾ, ਐਸਿਡ ਤੇ ਬੇਸ ਦਾ, ਖਾਰ ਦਾ ਤੇ ਤੇਜ਼ਾਬ ਦਾ ਬੰਦੇ ਨੂੰ ਭੰਬਲ ਭੂਸਾ ਪੈ ਜਾਂਦਾ। ਤੇ ਤੁਸੀਂ ਦਿਮਾਗ 'ਚ ਰੱਖਣਾ ਐਸਿਡ ਤੇ ਡੀ ਕਿੱਥੇ ਆਉਂਦਾ? ਰੈੱਡ ਦੇ ਵਿੱਚ ਆਉਂਦਾ ਹੈ, ਭਾਵ ਐਸਿਡ ਨੀਲੇ ਲਿਟਮਸ ਨੂੰ ਰੈੱਡ ਕਰਦਾ ਹੈ। ਠੀਕ ਹੈ। ਤੀਜਾ ਸਵਾਲ, ਕਿਹੜੇ ਪਦਾਰਥਾਂ ਨੂੰ ਖਾਰ, ਅੰਗਰੇਜ਼ੀ 'ਚ ਕਹਿੰਦੇ ਆ ਬੇਸ, ਕਿਹਾ ਜਾਂਦਾ ਹੈ? ਸੋ ਇਹਦਾ ਜਵਾਬ ਹੈ, ਜਿਹੜੇ ਪਦਾਰਥ ਸਵਾਦ ਵਿੱਚ ਕੌੜੇ, ਜਿਹੜੇ ਆਪਣੇ ਤੇਜ਼ਾਬ ਨੇ ਉਹ ਖੱਟੇ ਹੁੰਦੇ ਨੇ, ਇਹ ਕੌੜੇ ਹੁੰਦੇ ਨੇ, ਤੇ ਇਹਨਾਂ 'ਚ ਇੱਕ ਗੁਣ ਹੋਰ ਹੁੰਦਾ ਹੈ ਖਾਰ ਵਿੱਚ, ਛੂਹਣ ਵਿੱਚ ਸਾਬਣ ਵਰਗੇ ਇਹ ਤਿਲਕਣੇ ਹੁੰਦੇ ਨੇ। ਜਦੋਂ ਇਹਨੂੰ ਛੂਹਾਂਗੇ ਨਾ ਤੇ ਇੱਦਾਂ ਲੱਗੇਗਾ ਜਿੱਦਾਂ ਸਾਬਣ ਅਸੀਂ ਹੱਥ ਨੂੰ ਲਾ ਲਿਆ। ਸੋ ਇਹ ਇੱਕ ਇਹਦੇ ਵਿੱਚ ਵਾਧੂ ਦੀ ਇੱਕ ਗੁਣ ਹੁੰਦਾ ਹੈ ਜੋ ਛੂਹਣ ਵਿੱਚ ਸਾਬਣ ਵਰਗੇ। ਤੇਜ਼ਾਬ ਨੂੰ ਕਦੀ ਨਹੀਂ ਛੂਹਣਾ ਚਾਹੀਦਾ, ਚਮੜੀ ਸਾਰੀ ਲੂਹ ਦਿੱਤੀ ਜਾਏਗੀ, ਠੀਕ ਹੈ ਨਾ। ਤੇ ਇਹ ਤੇਜ਼ਾਬ ਨੂੰ ਕਦੀ ਨਹੀਂ ਛੂਹਣਾ ਚਾਹੀਦਾ, ਵੈਸੇ ਤਾਂ ਇਹਨੂੰ ਵੀ ਨਹੀਂ ਛੂਹਣਾ ਚਾਹੀਦਾ, ਜਿਹੜੇ ਤੇਜ਼ ਖਾਰ ਹੁੰਦੇ ਨੇ ਉਹ ਹੀ ਚਮੜੀ ਦਾ ਨੁਕਸਾਨ ਕਰਦੇ ਨੇ, ਪਰ ਆਮ ਤੌਰ 'ਤੇ ਛੂਹਣ ਵਿੱਚ ਸਾਬਣ ਵਰਗੇ ਹੁੰਦੇ ਹਨ ਅਤੇ ਲਾਲ ਲਿਟਮਸ ਨੂੰ ਨੀਲਾ ਕਰ ਦਿੰਦੇ ਹਨ। ਇਹ ਕੀ ਕਰਦੇ ਨੇ? ਇਹ ਨੀਲੇ ਲਿਟਮਸ ਨੂੰ ਲਾਲ ਕਰਦੇ ਨੇ ਤੇ ਲਾਲ ਲਿਟਮਸ ਨੂੰ ਨੀਲਾ ਕਰਦੇ ਨੇ। ਤੇ ਬੱਚਿਓ, ਇਹਦਾ ਯਾਦ ਕਰਨ ਦਾ ਕੀ ਤਰੀਕਾ? ਬੇਸ ਬੀ ਤੋਂ ਸਟਾਰਟ ਹੁੰਦਾ ਤੇ ਬੀ ਤੋਂ ਹੁੰਦਾ ਬਲੂ। ਇਹ ਬੱਚਿਓ ਐਸਿਡ ਰੈੱਡ, ਬੇਸ ਬਲੂ, ਇਹ ਮੈਂ ਤੁਹਾਡੇ ਲਈ ਤਾਂ ਇੱਦਾਂ ਪਾਇਆ ਹੈ ਤਾਂ ਕਿ ਤੁਹਾਨੂੰ ਕਿਸੇ ਕਿਸਮ ਦਾ ਭੰਬਲ ਭੂਸਾ ਨਾ ਰਵੇ। ਤੁਸੀਂ ਦਿਮਾਗ 'ਚ ਰੱਖਣਾ ਬੇਸ ਖਾਰ, ਬੀ ਤੋਂ ਸਟਾਰਟ ਹੁੰਦਾ ਬਲੂ, ਭਾਵ ਲਾਲ ਲਿਟਮਸ ਨੂੰ ਨੀਲਾ ਕਰਦੇ ਨੇ। ਐਸਿਡ ਤੇਜ਼ਾਬ, ਅੰਗਰੇਜ਼ੀ ਕਹਿੰਦੇ ਐਸਿਡ, ਤੇ ਡੀ ਤੇ ਅੰਤ ਹੁੰਦਾ ਤੇ ਰੈੱਡ ਵੀ ਡੀ ਤੇ ਅੰਤ ਹੁੰਦਾ। ਸੋ ਐਸਿਡ ਜਿਹੜੇ ਨੇ ਨੀਲੇ ਲਿਟਮਸ ਨੂੰ ਲਾਲ ਕਰਦੇ ਨੇ, ਬੇਸ ਲਾਲ ਲਿਟਮਸ ਨੂੰ ਨੀਲਾ ਕਰਦੇ ਨੇ, ਠੀਕ ਹੈ। ਸੋ ਲਾਲ ਲਿਟਮਸ ਨੂੰ ਨੀਲਾ ਕਰ ਦਿੰਦੇ ਹਨ, ਉਹਨਾਂ ਪਦਾਰਥਾਂ ਨੂੰ ਖਾਰ ਕਿਹਾ ਜਾਂਦਾ ਹੈ। ਬੇਸ ਨੂੰ ਅੰਗਰੇਜ਼ੀ ਪੰਜਾਬੀ 'ਚ ਨੇ ਖਾਰ, ਜਿਵੇਂ ਕਿ ਬੇਕਿੰਗ ਪਾਊਡਰ, ਚੂਨੇ ਦਾ ਪਾਣੀ, ਸੋਡੀਅਮ ਹਾਈਡਰੋਕਸਾਈਡ। ਇਹ ਤੁਹਾਡੀ ਜਾਣਕਾਰੀ ਲਈ ਵੈਸੇ ਹੈ, ਫਾਰਮੂਲੇ ਤੁਹਾਨੂੰ ਚੇਤਾ ਕਰਨ ਦੀ ਲੋੜ ਨਹੀਂ, ਪਰ ਮੈਂ ਤਾਂ ਲਿਖ ਦਿੱਤੇ ਨੇ, ਅੱਗੇ ਵੱਡੀਆਂ ਕਲਾਸਾਂ ਵਿੱਚ ਇਹ ਫਾਰਮੂਲੇ ਵੀ ਤੁਹਾਨੂੰ ਸਿਖਾਏ ਜਾਣਗੇ। ਇਹਨੂੰ NaOH ਕਰਕੇ ਲਿਖਿਆ ਜਾਂਦਾ ਹੈ ਰਸਾਇਣ ਸ਼ਾਸਤਰ ਦੀ ਭਾਸ਼ਾ ਵਿੱਚ ਸੋਡੀਅਮ ਹਾਈਡਰੋਕਸਾਈਡ, ਅਤੇ ਪੋਟਾਸ਼ੀਅਮ ਹਾਈਡਰੋਕਸਾਈਡ KOH ਕਰਕੇ ਲਿਖਿਆ ਜਾਂਦਾ ਹੈ। ਤੁਸੀਂ ਜੇ ਯਾਦ ਕਰ ਸਕੋ ਤੇ ਕਰ ਲਓ, ਨਹੀਂ ਤੇ ਜੇ ਨਾ ਵੀ ਕਰੋ ਤੇ ਕੋਈ ਲੋੜ ਨਹੀਂ, ਪਰ ਮੈਂ ਤਾਂ ਪਾਇਆ ਤਾਂ ਕਿ ਤੁਹਾਡੀ ਇਹਨਾਂ ਨਾਲ ਵੀ ਜਾਣ ਪਛਾਣ ਬਣੇ, ਕਿਉਂਕਿ ਅਗਲੀ ਜਮਾਤਾਂ ਵਿੱਚ ਇਹ ਜਿਹੜੇ ਫਾਰਮੂਲੇ ਨੇ, ਇਹਨੂੰ ਕਹਿੰਦੇ ਨੇ ਕੈਮਿਸਟਰੀ ਦੇ ਫਾਰਮੂਲੇ, ਰਸਾਇਣ ਦੇ ਫਾਰਮੂਲੇ, ਹੈ ਨਾ, ਇਹ ਅੱਗੇ ਵਰਤੇ ਜਾਣਗੇ।
ਚੌਥਾ ਸਵਾਲ, ਕਿਹੜੇ ਪਦਾਰਥਾਂ ਨੂੰ ਉਦਾਸੀਨ Neutral ਕਿਹਾ ਜਾਂਦਾ ਹੈ? ਸੋ ਬੱਚਿਓ, ਬੜਾ ਸੌਖਾ ਹੈ। ਜਿਹੜੇ ਪਦਾਰਥ ਨਾ ਤੇ ਤੇਜ਼ਾਬੀ ਹੁੰਦੇ ਹਨ ਅਤੇ ਨਾ ਹੀ ਖਾਰੀ ਹੁੰਦੇ ਹਨ, ਉਹਨਾਂ ਨੂੰ ਉਦਾਸੀਨ Neutral ਕਿਹਾ ਜਾਂਦਾ, ਵੀ ਨਾ ਉਹ ਐਸਿਡ ਵਾਲੇ ਪਾਸੇ ਨੇ ਤੇ ਨਾ ਉਹ ਬੇਸ ਵਾਲੇ ਪਾਸੇ ਨੇ। ਤੇ ਬੱਚਿਓ, ਇਹ ਕੀ ਕਰਦੇ ਨੇ? ਇਹ ਨਾ ਤੇ ਲਾਲ ਲਿਟਮਸ ਨੂੰ ਨੀਲਾ ਕਰਦੇ ਨੇ ਤੇ ਨਾ ਹੀ ਨੀਲੇ ਲਿਟਮਸ ਨੂੰ ਲਾਲ ਕਰਦੇ ਨੇ। ਸੋ ਜਿਵੇਂ ਕਿ ਸਧਾਰਨ ਲੂਣ ਜਾਂ ਟੂਟੀ ਦਾ ਪਾਣੀ, ਠੀਕ ਹੈ ਜੀ, ਇਹ ਉਹਦੇ ਉਦਾਹਰਣ ਹੋ ਗਏ। ਫਿਰ ਬੱਚਿਓ, ਪੰਜਵਾਂ ਸਵਾਲ ਹੈ, ਔਲੇ, ਨਿੰਬੂ, ਦਹੀਂ, ਸੰਤਰੇ, ਸਿਰਕੇ ਅਤੇ ਇਮਲੀ ਵਿੱਚ ਮੌਜੂਦ ਤੇਜ਼ਾਬਾਂ ਦੇ ਨਾਂ ਲਿਖੋ। ਇਹ ਬੱਚਿਓ ਜਨਰਲ ਨੌਲੇਜ ਦੀ ਬਹੁਤ ਵਧੀਆ ਚੀਜ਼ ਹੈ, ਸਾਨੂੰ ਮਾੜਾ ਮੋਟਾ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੀ ਚੀਜ਼ਾਂ ਅਸੀਂ ਖਾਂਦੇ ਹਾਂ, ਇਹਨਾਂ 'ਚ ਕਿਹੜੇ ਕਿਹੜੇ ਐਸਿਡ ਕੁਦਰਤ ਨੇ ਪਾਏ ਨੇ। ਸੋ ਔਲਾ, ਇਹਦੇ ਵਿੱਚ ਹੁੰਦਾ ਬੱਚਿਓ ਐਸਕੋਰਬਿਕ ਐਸਿਡ, ਤੇ ਮੈਂ ਅੰਗਰੇਜ਼ੀ 'ਚ ਵੀ ਲਿਖ ਦਿੱਤਾ ਹੈ, ਐਸਕੋਰਬਿਕ ਐਸਿਡ ਹੁੰਦਾ ਇਹਦੇ ਵਿੱਚ, ਜਿਹਨੂੰ ਅਸੀਂ ਵਿਟਾਮਿਨ ਸੀ ਕਹਿੰਦੇ ਹਾਂ, ਠੀਕ ਹੈ। ਸਿਰਕਾ, ਇਹ ਵੀ ਪਾਇਆ ਜਾਂਦਾ ਹੈ, ਇਹਦੇ 'ਚ ਹੁੰਦਾ ਐਸੀਟਿਕ ਐਸਿਡ, ਐਸੀਟਿਕ ਐਸਿਡ ਹੁੰਦਾ ਸਿਰਕੇ ਦੇ ਵਿੱਚ, ਖੱਟਾ ਹੁੰਦਾ ਸਿਰਕਾ ਵੀ। ਇਮਲੀ ਵਿੱਚ ਕਿਹੜਾ ਐਸਿਡ ਹੁੰਦਾ? ਟਾਰਟੈਰਿਕ ਐਸਿਡ, ਟਾਰਟੈਰਿਕ ਐਸਿਡ, ਠੀਕ ਹੈ ਜੀ। ਫਿਰ ਨਿੰਬੂ ਔਰ ਸੰਤਰੇ ਵਿੱਚ ਕੀ ਹੁੰਦਾ ਹੈ? ਮੌਸਮੀ ਵਿੱਚ ਕੀ ਹੁੰਦਾ ਹੈ? ਸਿਟਰਿਕ ਐਸਿਡ, ਸਿਟਰਿਕ ਐਸਿਡ, ਠੀਕ ਹੈ ਜੀ। ਫਿਰ ਦਹੀਂ ਤੇ ਦੁੱਧ, ਇਹ 'ਚ ਕਿਹੜਾ ਐਸਿਡ ਹੁੰਦਾ? ਲੈਕਟਿਕ ਐਸਿਡ, ਲੈਕਟਿਕ ਐਸਿਡ ਹੁੰਦਾ, ਠੀਕ ਹੈ ਜੀ। ਫਿਰ ਪਾਲਕ ਵਿੱਚ ਵੀ ਐਸਿਡ ਹੁੰਦਾ ਹੈ, ਉਹਨੂੰ ਕਹਿੰਦੇ ਆਕਸੈਲਿਕ ਐਸਿਡ, ਆਕਸੈਲਿਕ ਐਸਿਡ। ਸੋ ਬੱਚਿਓ, ਇਹ ਇੰਨੇ ਕੁ ਜਿਹੜੇ ਨੇ, ਇਹਨਾਂ ਨੂੰ ਤੁਸੀਂ ਯਾਦ ਕਰ ਲੈਣਾ ਹੈ। ਹੋ ਸਕਦਾ ਹੈ ਪੇਪਰ 'ਚ ਆ ਜਾਏ, ਕੋਈ ਦੋ ਖਾਣ ਪੀਣ ਵਾਲੇ ਪਦਾਰਥਾਂ ਦੇ ਵਿੱਚ ਮੌਜੂਦ ਕੁਦਰਤੀ ਐਸਿਡਾਂ ਦੇ ਨਾਮ ਲਿਖੋ ਤੇ ਪਦਾਰਥ ਲਿਖੋ। ਅਸੀਂ ਇਹ ਸਭ ਤੋਂ ਸੌਖਾ ਦੇ ਵਿੱਚ ਸਿਰਕਾ, ਸਿਰਕਾ ਅਸੀਂ ਵਰਤਦੇ ਹਾਂ ਐਸੀਟਿਕ ਐਸਿਡ, ਇੱਕ ਨਿੰਬੂ ਤੁਸੀਂ ਕਹਿ ਸਕਦੇ ਹੋ, ਉਹ 'ਚ ਸਿਟਰਿਕ ਐਸਿਡ ਹੁੰਦਾ ਤੇ ਦਹੀਂ ਵਿੱਚ ਅਸੀਂ ਲੈਕਟਿਕ ਐਸਿਡ ਹੁੰਦਾ, ਠੀਕ ਹੈ ਨਾ। ਐਸਕੋਰਬਿਕ ਐਸਿਡ ਔਲੇ ਵਿੱਚ ਹੁੰਦਾ। ਇੱਦਾਂ ਦੇ ਤਿੰਨ ਚਾਰ ਤੁਸੀਂ ਯਾਦ ਕਰ ਲਵੋ। ਹੁਣ ਆ ਗਿਆ ਬੱਚੋ ਛੇਵਾਂ ਸਵਾਲ, ਕੁਝ ਖਾਰੀ ਪਦਾਰਥ ਅਤੇ ਉਹਨਾਂ ਵਿੱਚ ਮੌਜੂਦ ਖਾਰਾਂ ਦੇ ਨਾਂ ਲਿਖੋ। ਜਿੱਦਾਂ ਅਸੀਂ ਹੁਣੀ ਐਸਿਡ ਲਿਖੇ ਨੇ, ਖਾਣ ਵਾਲੇ ਪਦਾਰਥ ਲਿਖੇ ਨੇ ਤੇ ਉਹਦੇ 'ਚ ਮੌਜੂਦ ਅਸੀਂ ਐਸਿਡ ਲਿਖੇ ਨੇ। ਹੁਣ ਕਹਿੰਦੇ ਕੁਝ ਇਹੋ ਜਿਹੇ ਖਾਰਾਂ ਦੇ ਨਾਂ, ਖਾਰੀ ਪਦਾਰਥਾਂ ਦੇ ਨਾਂ ਲਿਖੋ ਤੇ ਉਹਨਾਂ 'ਚ ਮੌਜੂਦ ਖਾਰ ਕਿਹੜੇ ਨੇ ਉਹ ਵੀ ਲਿਖੋ। ਚੂਨੇ ਦਾ ਪਾਣੀ, ਜਿਹੜੇ ਪੁਰਾਣੇ ਜ਼ਮਾਨੇ 'ਚ ਸਫੇਦੀ ਕੀਤੀ ਜਾਂਦੀ ਸੀਗੀ, ਉਹ ਡਰਮ 'ਚ ਪਾ ਕੇ ਚੂਨਾ ਪਾ ਦਿੰਦੇ ਸੀਗੇ, ਫਿਰ ਰੰਗ ਪਾਉਂਦੇ ਸੀ, ਫਿਰ ਸਫੇਦੀ ਕਰ ਦਿੰਦੇ ਸੀਗੇ। ਚੂਨੇ ਦਾ ਪਾਣੀ, ਇਹ 'ਚ ਹੁੰਦਾ ਵਿੱਚੋਂ calcium hydroxide, CaOH, calcium hydroxide। OH ਦਾ ਮਤਲਬ ਹੁੰਦਾ ਹਾਈਡਰੋਕਸਾਈਡ, ਇਹ ਖਾਰ ਦਾ ਨਿਸ਼ਾਨੀ ਹੁੰਦੀ OH। ਫਿਰ ਮਿਲਕ ਆਫ ਮੈਗਨੀਸ਼ੀਆ, ਇਹਦਾ ਮਤਲਬ ਹੁੰਦਾ ਮੈਗਨੀਸ਼ੀਅਮ ਹਾਈਡਰੋਕਸਾਈਡ, ਇਹ 'ਚ ਮੈਗਨੀਸ਼ੀਅਮ ਹਾਈਡਰੋਕਸਾਈਡ ਹੁੰਦਾ, ਇਹਨੂੰ MgOH ਕਰਕੇ ਲਿਖਿਆ ਜਾਂਦਾ। ਫਿਰ ਹੁੰਦਾ ਵਿੰਡੋ ਕਲੀਨਰ, ਜਿਹਨਾਂ ਸ਼ੀਸ਼ੇ ਸਾਫ਼ ਕੀਤੇ ਜਾਂਦੇ ਨੇ, ਇਹ ਹੁੰਦਾ ਅਮੋਨੀਅਮ ਹਾਈਡਰੋਕਸਾਈਡ ਤੇ ਇਹਦਾ ਫਾਰਮੂਲਾ ਹੁੰਦਾ NH4OH। ਫਿਰ ਸਾਬਣ ਵਿੱਚ ਬੱਚੋ ਦੋ ਕਿਸਮ ਦੇ ਹੁੰਦੇ ਨੇ, ਜਾਂ ਪੋਟਾਸ਼ੀਅਮ ਹਾਈਡਰੋਕਸਾਈਡ ਹੁੰਦਾ, ਉਹ ਇੱਥੇ ਪੋਟਾਸ਼ੀਅਮ ਬੱਚੇ ਉਲਟਾ ਹੋ ਗਿਆ। ਇਹ ਬੱਚਿਓ ਇੱਥੇ K ਆਉਣਾ ਸੀ, ਇੱਥੇ H ਆਉਣਾ ਸੀ। ਇਹਨੂੰ ਮੈਂ ਕਰ ਹੀ ਦਿੰਦਾ ਇੱਥੇ, ਇਹ ਗਲਤ ਹੋ ਗਿਆ ਮੇਰੇ ਕੋਲ, ਇਹ K ਨਹੀਂ ਹੈਗਾ। ਸੋਡੀਅਮ ਦਾ ਫਾਰਮੂਲਾ ਹੁੰਦਾ Na।
ਤੇ ਬੱਚਿਓ, ਇੱਥੇ ਹੈਗਾ K, ਜਲਦਬਾਜ਼ੀ 'ਚ ਗਲਤੀ ਹੋ ਗਈ, ਠੀਕ ਹੈ ਜੀ। ਸੋ ਜੇ ਪੋਟਾਸ਼ੀਅਮ ਦਾ ਫਾਰਮੂਲਾ ਹੁੰਦਾ K ਤੇ ਸੋਡੀਅਮ ਦਾ ਫਾਰਮੂਲਾ, ਸੋਡੀਅਮ ਦਾ ਸਿੰਬਲ ਹੁੰਦਾ ਹੈ Na, ਠੀਕ ਹੈ। ਸੋ ਸੋਡੀਅਮ ਹਾਈਡਰੋਕਸਾਈਡ NaOH ਤੇ ਪੋਟਾਸ਼ੀਅਮ ਹਾਈਡਰੋਕਸਾਈਡ KOH, ਠੀਕ ਹੈ। ਇਹ ਥੋੜੀ ਕਿਉਂਕਿ ਹੁਣ ਇੰਨੀ ਰਿਕਾਰਡਿੰਗ ਹੋ ਗਈ, ਮੈਨੂੰ ਸਾਰੀ ਮੁੜ ਮੁੜ ਕੇ ਕਰਨੀ ਪੈਣੀ ਸੀ, ਤਾਂ ਮੈਂ ਇਹਦੀ ਇੱਥੇ ਕੱਟ ਕੇ ਇਹਨੂੰ ਠੀਕ ਕਰ ਦਿੱਤਾ, ਠੀਕ ਹੈ। ਹੁਣ ਸੱਤਵਾਂ ਸਵਾਲ ਆ ਗਿਆ, ਕਿਹੜੇ ਪਦਾਰਥਾਂ ਨੂੰ ਸੂਚਕ ਭਾਵ Indicators ਕਿਹਾ ਜਾਂਦਾ ਹੈ? ਸੋ ਜਵਾਬ ਹੈ, ਜਿਹੜੇ ਪਦਾਰਥਾਂ ਨੂੰ ਤੇਜ਼ਾਬ ਅਤੇ ਖਾਰ ਦੀ ਪਰਖ ਕਰਨ ਲਈ ਵਰਤਿਆ ਜਾਂਦਾ ਹੈ, ਉਹਨਾਂ ਨੂੰ ਸੂਚਕ ਜਾਂ Indicators ਕਿਹਾ ਜਾਂਦਾ ਹੈ। ਕੁਝ ਐਸੇ ਪਦਾਰਥ ਨੇ ਬੱਚਿਆਂ ਨੂੰ ਵਰਤਿਆ ਜਾਂਦਾ ਹੈ ਇਹ ਜਾਣਨ ਲਈ ਕਿ ਫਲਾਨੇ ਪਦਾਰਥ ਵਿੱਚ ਤੇਜ਼ਾਬ ਹੈਗਾ ਜਾਂ ਖਾਰ ਹੈਗਾ, ਤੇ ਉਹ ਜਿਹੜੀ ਚੀਜ਼ ਅਸੀਂ ਵਰਤਦੇ ਹਾਂ ਜਾਣਨ ਲਈ, ਉਹਨੂੰ ਕਿਹਾ ਜਾਂਦਾ ਸੂਚਕ। ਸੋ ਤੇਜ਼ਾਬੀ ਜਾਂ ਖਾਰੀ ਪਦਾਰਥਾਂ ਦੇ ਸੰਪਰਕ ਵਿੱਚ ਆਉਣ ਤੇ ਸੂਚਕ ਆਪਣਾ ਰੰਗ ਬਦਲ ਲੈਂਦਾ ਹੈ। ਤੇ ਬੱਚਿਓ, ਇਹ ਜਿਹੜੇ ਸੂਚਕ ਹੁੰਦੇ ਨੇ, ਇਹ ਆਪਣਾ ਰੰਗ ਬਦਲ ਲੈਂਦੇ ਨੇ ਵੀ ਤੇਜ਼ਾਬ 'ਚ ਪਾਵਾਂਗੇ ਤੇ ਕੋਈ ਹੋਰ ਰੰਗ ਹੋ ਜਾਏਗਾ, ਖਾਰ 'ਚ ਪਾਵਾਂਗੇ ਤੇ ਹੋਰ ਰੰਗ ਹੋ ਜਾਏਗਾ, ਜਾਂ ਰੰਗ ਨਹੀਂ ਬਦਲੇਗਾ। ਤੇ ਉੱਧਰੋਂ ਦੀ ਸਾਨੂੰ ਇਹ ਪਤਾ ਹੁੰਦਾ ਹੈ ਵੀ ਇਹ ਸੂਚਕ ਜੇ ਇਹ ਰੰਗ ਬਦਲਦਾ ਹੈ ਤੇ ਇਹ ਜਿਹੜਾ ਪਦਾਰਥ ਹੈਗਾ ਇਹ ਤੇਜ਼ਾਬੀ ਹੋਏਗਾ ਜਾਂ ਖਾਰਾ ਹੋਏਗਾ, ਠੀਕ ਹੈ। ਅੱਗੇ ਕਰਾਂਗੇ ਅਸੀਂ ਸਾਰੇ ਵਾਲੇ। ਤੇਜ਼ਾਬ ਕਿਹੜੇ ਪਦਾਰਥਾਂ ਵਿੱਚ ਕਮਜ਼ੋਰ ਅਤੇ ਕਿਹੜੇ ਪਦਾਰਥਾਂ ਵਿੱਚ ਤਾਕਤਵਰ ਹੁੰਦੇ ਹਨ? ਸਾਰੇ ਪਦਾਰਥਾਂ ਦੇ ਵਿੱਚ ਜਿਹੜੇ ਉਹਨਾਂ ਦੀ ਜੋ ਤਿੱਖਾਪਨ ਹੈ, ਉਹਨਾਂ ਦੀ ਜੋ ਤਾਕਤ ਹੈ, ਜੋ ਸ਼ਕਤੀ ਹੈਗੀ ਹੈ ਤੇਜ਼ਾਬਾਂ ਦੀ, ਇੱਕੋ ਜਿਹੀ ਨਹੀਂ ਹੁੰਦੀ। ਹੁਣ ਬੱਚਿਓ, ਜਿਹੜੇ ਤੇਜ਼ਾਬ ਤੇ ਕੁਝ ਐਸੇ ਹੁੰਦੇ ਨੇ, ਸਾਡੀ ਚਮੜੀ ਨੂੰ ਛੂਹ ਵੀ ਜਾਏ ਤੇ ਸਾਰੀ ਉਹ ਹੱਡੀ ਤੱਕ ਚੀਰ ਦੇਗਾ, ਉਹ ਸਾੜ ਕੇ ਰੱਖਦੇ ਸਾਡੀ ਚਮੜੀ ਨੂੰ। ਪਰ ਅਸੀਂ ਨਿੰਬੂ ਵਿੱਚ ਸਿਟਰਿਕ ਐਸਿਡ ਖਾਂਦੇ ਹਾਂ, ਦਹੀਂ ਵਿੱਚ ਲੈਕਟਿਕ ਐਸਿਡ ਖਾਂਦੇ ਹਾਂ, ਉਹਨਾਂ ਦੇ ਨਾਲ ਸਾਨੂੰ ਕੁਛ ਨਹੀਂ ਹੁੰਦਾ, ਬਲਕਿ ਉਹਨਾਂ ਦਾ ਸਾਡਾ ਫਾਇਦਾ ਹੁੰਦਾ। ਸੋ ਅਸੀਂ ਲਿਖਾਂਗੇ, ਖਾਣ ਪੀਣ ਵਾਲੇ ਕੁਦਰਤੀ ਪਦਾਰਥਾਂ ਵਿੱਚ ਤੇਜ਼ਾਬ ਕਮਜ਼ੋਰ ਹੁੰਦੇ ਹਨ, ਜਿਵੇਂ ਕਿ ਨਿੰਬੂ ਵਿੱਚ ਸਿਟਰਿਕ ਐਸਿਡ, ਸਿਰਕਾ ਵਿੱਚ ਐਸੀਟਿਕ ਐਸਿਡ, ਦਹੀਂ ਵਿੱਚ ਲੈਕਟਿਕ ਐਸਿਡ, ਇਮਲੀ ਵਿੱਚ ਟਾਰਟੈਰਿਕ ਐਸਿਡ ਆਦਿ। ਸੋ ਇੱਦਾਂ ਤੁਸੀਂ ਦੋ ਤਿੰਨ ਉਦਾਹਰਨ ਦੇ ਸਕਦੇ ਹੋ। ਜਿਹੜੇ ਖਾਣ ਪੀਣ ਵਾਲੇ ਪਦਾਰਥ ਨੇ, ਉਹਨਾਂ ਵਿੱਚ, ਕੁਦਰਤੀ ਪਦਾਰਥ ਨੇ, ਉਹਨਾਂ ਵਿੱਚ ਜਿਹੜਾ ਐਸਿਡ ਹੁੰਦੇ ਨੇ ਕਮਜ਼ੋਰ ਹੁੰਦੇ ਨੇ। ਤੇ ਸਨਅਤ, ਜਿਹਨੂੰ ਕਹਿੰਦੇ ਇੰਡਸਟਰੀ, ਉਦਯੋਗ, ਸਨਅਤ, ਉਦਯੋਗ ਅਤੇ ਪ੍ਰਯੋਗਸ਼ਾਲਾਵਾਂ, ਜਿਹੜੀ ਸਾਡੀ ਲੈਬੋਰੇਟਰੀਆਂ ਬਣੀਆਂ ਹੁੰਦੀਆਂ ਸਕੂਲਾਂ ਕਾਲਜਾਂ ਵਿੱਚ ਵਰਤੇ ਜਾਣ ਵਾਲੇ ਖਣਿਜੀ ਤੇਜ਼ਾਬ, ਇਹ ਫੈਕਟਰੀਆਂ 'ਚ ਬਣਦੇ ਨੇ, ਹੈ ਨਾ, ਇਹਨਾਂ ਨੂੰ ਬਣਾਇਆ ਜਾਂਦਾ। ਖਣਿਜੀ ਤੇਜ਼ਾਬ ਸ਼ਕਤੀਸ਼ਾਲੀ ਜਾਂ ਤਗੜੇ ਹੁੰਦੇ ਹਨ, ਤਾਕਤਵਰ ਹੁੰਦੇ ਹਨ, ਜਿਵੇਂ ਕਿ ਸਲਫਿਊਰਿਕ ਐਸਿਡ।
ਹਾਈਡਰੋਕਲੋਰਿਕ ਐਸਿਡ ਅਤੇ ਨਾਈਟ੍ਰਿਕ ਐਸਿਡ। ਜਿਹੜਾ ਬੱਚੋ ਹਾਈਡਰੋਕਲੋਰਿਕ ਐਸਿਡ ਹੈਗਾ, ਇਹ ਤੇ ਸਾਡੇ ਸਰੀਰ ਦੇ ਵਿੱਚ ਵੀ ਹੁੰਦਾ ਹੈ, ਸਾਡੇ ਢਿੱਡ ਵਿੱਚ ਵੀ ਪੈਦਾ ਹੁੰਦਾ ਹੈ। ਇਹਦਾ ਅੱਗੇ ਆਏਗਾ ਕਿ ਇਹ ਸਾਡੇ ਢਿੱਡ ਵਿੱਚ ਜਿਹੜਾ ਹਾਈਡਰੋਕਲੋਰਿਕ ਐਸਿਡ ਪੈਦਾ ਹੁੰਦਾ ਹੈ, ਇਹਦਾ ਕੀ ਕੰਮ ਹੁੰਦਾ ਹੈ, ਇਹ ਕਾਹਦੇ ਲਈ ਕੁਦਰਤ ਨੇ ਇਹਦਾ ਸਿਸਟਮ ਬਣਾਇਆ ਹੋਇਆ, ਠੀਕ ਹੈ। ਸੋ nitric acid, sulphuric acid, hydrochloric acid, ਇਹ ਬੱਚਿਓ ਖਣਿਜੀ ਤੇਜ਼ਾਬ ਨੇ, ਉਦਯੋਗ ਵਿੱਚ, ਸਨਅਤ ਵਿੱਚ, ਇੰਡਸਟਰੀ ਵਿੱਚ ਵਰਤੇ ਜਾਂਦੇ ਨੇ, ਇਹ ਬੜੇ ਤਾਕਤਵਰ ਹੁੰਦੇ ਨੇ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਇਸ ਅਧਿਆਇ ਦੇ ਅਧਿਆਇ ਨੰਬਰ 5 ਤੇਜ਼ਾਬ, ਖਾਰ ਅਤੇ ਲੂਣ ਦੇ ਪਹਿਲੇ 8 ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।